ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਦਲਿਤਾਂ ਦਾ ਦੁਬਾਰਾ ਦਰਬਾਰ ਸਾਹਿਬ ਦੇ ਵਿੱਚ ਐਂਟਰੀ ਦਿਵਸ, ਮੁੜ ਪ੍ਰਵੇਸ਼ ਦਿਵਸ ਜਿਹੜਾ ਉੱਨੀ ਸੌ ਵੀਹ ਤੋਂ ਸਟਾਰਟ ਹੋਇਆ ਸੀਗਾ। ਬਾਰਾਂ ਅਕਤੂਬਰ ਉੱਨੀ ਸੌ ਵੀਹ ਨੂੰ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਵਿੱਚ ਇਹਨਾਂ ਦਾ ਪ੍ਰਸ਼ਾਦ, ਕੜਾਹ ਪ੍ਰਸ਼ਾਦ ਪ੍ਰਵਾਨ ਹੋਇਆ ਸੀਗਾ। ਦੁਬਾਰਾ ਇਹਨਾਂ ਦੇ ਅੰਦਰ ਆਉਣ ਵਾਸਤੇ ਇਹਨਾਂ ਦੇ ਰਸਤੇ ਖੁੱਲ੍ਹੇ ਸੀਗੇ। ਸੋ ਉਸ ਦਿਵਸ ਨੂੰ ਅਸੀਂ ਉੱਨੀ ਸੌ ਵੀਹ ਵਿੱਚ ਸੌ ਸਾਲਾ ਮਨਾ ਕੇ ਹਟੇ ਹਾਂ ਅਤੇ ਦੁਬਾਰਾ ਫਿਰ ਅਸੀਂ ਇਸ ਨੂੰ ਹਰ ਸਾਲਾਨਾ ਸਾਲ ਵਜੋਂ, ਸਾਲਾਨਾ ਦਿਵਸ ਵਜੋਂ ਮਨਾਉਂਦੇ ਆ ਰਹੇ ਹਾਂ। ਆਪ ਸਭ ਨੂੰ ਬੇਨਤੀ ਹੈ ਕਿ ਬਾਰਾਂ ਅਕਤੂਬਰ ਦਿਨ ਸ਼ਨੀਵਾਰ ਦਸੌਂਧਾ ਸਿੰਘ ਧਰਮਸ਼ਾਲਾ ਵਿਖੇ ਠੀਕ ਸਵੇਰੇ ਦਸ ਵਜੇ ਸਮੂਹ ਦਲਿਤ ਸਿੱਖਾਂ ਨੂੰ ਬੇਨਤੀ ਹੈ ਕਿ ਸਾਰੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ ਆਪ ਸਭ ਜੀ ਨੂੰ ਬੇਨਤੀ ਕਰ ਰਿਹਾ। ਧੰਨਵਾਦ ਜੀ।